ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਹਰਜੋਤ ਸਿੰਘ ਮੱਲ। ਅੱਜ ਦੀ ਵੀਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੇ ਤੁਸੀਂ ਦੇਖ ਰਹੇ ਹੋ Mall TV। ਅੱਜ ਅਸੀਂ ਤੁਹਾਨੂੰ ਦੱਸਾਂਗੇ ਇੰਟਰਸਟਿੰਗ ਫੈਕਟ, ਜਿਵੇਂ ਕਿਹੜਾ ਕੀੜਾ ਤੁਹਾਨੂੰ ਕਰੋੜਪਤੀ ਬਣਾ ਸਕਦਾ ਹੈ, ਜਿਵੇਂ ਮੱਛਰ ਮਾਰਨ ਵਾਲੀ ਪਹਿਲੀ ਕੋਇਲ ਕਿਸ ਨੇ ਬਣਾਈ ਅਤੇ ਦੁਨੀਆ ਦਾ ਸਭ ਤੋਂ ਖਤਰਨਾਕ ਜਾਨਵਰ ਕਿਹੜਾ ਹੈ। ਇਸ ਤਰ੍ਹਾਂ ਦੇ ਕੁਝ ਅਮੇਜ਼ਿੰਗ ਫੈਕਟ। ਵਾਲੀ ਕੋਇਲ ਦਾ ਆਵਿਸ਼ਕਾਰ ਲੁਚੀਰਾ ਮਿਆਮਾ ਨੇ ਕੀਤਾ। ਫੈਕਟ ਨੰਬਰ 2, ਜਿਵੇਂ ਸਿੰਘ ਦਾ ਮਤਲਬ ਸ਼ੇਰ ਹੁੰਦਾ ਹੈ, ਉਸ ਤਰ੍ਹਾਂ ਕੌਰ ਦਾ ਮਤਲਬ ਰਾਜਕੁਮਾਰੀ ਹੁੰਦਾ ਹੈ। ਫੈਕਟ ਨੰਬਰ 3, ਸਾਡੇ ਸਰੀਰ ਵਿੱਚ ਇੰਨਾ ਲੋਹਾ ਮੌਜੂਦ ਹੈ ਜਿਸ ਨਾਲ 1 ਇੰਚ ਲੰਬੀ ਕਿੱਲ ਬਣਾਈ ਜਾ ਸਕਦੀ ਹੈ। ਫੈਕਟ ਨੰਬਰ 4, ਤੁਹਾਨੂੰ ਪਤਾ ਹੈ ਪਿਆਜ਼ ਕੱਟਣ ਨਾਲ ਅੱਖਾਂ ਵਿੱਚ ਹੰਝੂ ਆ ਜਾਂਦੇ ਹੈ, ਪਰ ਤੁਹਾਨੂੰ ਪਤਾ ਹੈ ਜੇ ਪਿਆਜ਼ ਕੱਟਣ ਵੇਲੇ ਚਿੰਗਮ ਚਬਾਈ ਜਾਵੇ ਤਾਂ ਸਾਡੀ ਅੱਖਾਂ ਵਿੱਚ ਹੰਝੂ ਨਹੀਂ ਆਵਣਗੇ। ਫੈਕਟ ਨੰਬਰ 5, ਹੇਅਰ ਆਇਲ ਦਾ ਆਵਿਸ਼ਕਾਰ 5000 ਸਾਲ ਪਹਿਲਾਂ ਕੀਤਾ ਗਿਆ ਸੀ। ਫੈਕਟ ਨੰਬਰ 6, ਪੈਨਸਿਲ ਦਾ ਆਵਿਸ਼ਕਾਰ ਨਿਕੋਲਾ ਜੈਕਸ ਕੌਂਟੇ ਨੇ ਕੀਤਾ। ਫੈਕਟ ਨੰਬਰ 7, ਨਾਸਾ ਦੇ ਸਾਇੰਟਿਸਟ ਕਹਿੰਦੇ ਹੈ ਕਿ ਵੀਨਸ ਪਲੈਨਟ ਤੇ ਏਲੀਅਨ ਹੋਣ ਦੀ ਸੰਭਾਵਨਾ ਬਹੁਤ ਜ਼ਿਆਦਾ ਹੈ। ਫੈਕਟ ਨੰਬਰ 8, ਦੁਨੀਆ ਦਾ ਸਭ ਤੋਂ ਖਤਰਨਾਕ ਜਾਨਵਰ ਮੱਛਰ ਹੈ, ਜਿਸ ਦੇ ਕਾਰਨ ਪੂਰੀ ਦੁਨੀਆ ਵਿੱਚ 7,80,000 ਲੋਕਾਂ ਦੀ ਮੌਤ ਹੋ ਜਾਂਦੀ ਹੈ। ਫੈਕਟ ਨੰਬਰ 9, ਦੁਨੀਆ ਦਾ ਸਭ ਤੋਂ ਜ਼ਹਿਰੀਲਾ ਸੱਪ ਇਨਲੈਂਡ ਟਾਈਪਨ ਹੈ, ਜੋ ਕਿ ਆਸਟ੍ਰੇਲੀਆ ਵਿੱਚ ਪਾਇਆ ਜਾਂਦਾ ਹੈ। ਫੈਕਟ ਨੰਬਰ 10, ਦੁਨੀਆ ਦੇ ਸਭ ਤੋਂ ਖਤਰਨਾਕ ਪਰਮਾਣੂ ਬੰਬ ਦਾ ਨਾਮ ਹੈ ਤਸਾਰ ਬੋਂਬਾ, ਜੋ ਕਿ ਸੋਵੀਅਤ ਯੂਨੀਅਨ ਦੇ ਕੋਲ ਹੈ। ਫੈਕਟ ਨੰਬਰ 11, ਦੁਨੀਆ ਦੇ ਸਭ ਤੋਂ ਤੇਜ਼ ਘੋੜਿਆਂ ਦੀ ਨਸਲ ਥੋਰੋਬਰੀਡ ਹੈ। ਫੈਕਟ ਨੰਬਰ 12, ਐਗਜ਼ਾਮ ਦੀ ਖੋਜ ਹੈਨਰੀ ਫਿਸ਼ਲ ਨੇ ਕੀਤੀ। ਫੈਕਟ ਨੰਬਰ 13, ਦੁਨੀਆ ਦਾ ਸਭ ਤੋਂ ਮਹਿੰਗਾ ਕੀੜਾ ਸਟੈਗ ਬੀਟਲ ਹੈ, ਜਿਸ ਦੀ ਕੀਮਤ ਇੰਡੀਆ ਵਿੱਚ 80 ਲੱਖ ਤੋਂ 1 ਕਰੋੜ ਹੁੰਦੀ ਹੈ। ਫੈਕਟ ਨੰਬਰ 14, ਦੁਨੀਆ ਦਾ ਸਭ ਤੋਂ ਮਹਿੰਗਾ ਐਕਟਰ ਟੌਮ ਕਰੂਜ਼ ਹੈ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਨਾਲ ਹੀ ਸਾਡੇ YouTube channel ਨੂੰ ਫੋਲੋ ਤੇ ਸਬਸਕ੍ਰਾਈਬ ਕਰ ਦਿਓ ਤਾਂ ਜੋ ਸਾਡੀਆਂ ਨਵੀਆਂ ਤੋਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। Thank you ਤੇ ਧੰਨਵਾਦ।